ਸਤਿ ਸ੍ਰੀ ਅਕਾਲ ਜੀ ਸਭ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸਭ ਤੁਸੀਂ ਠੀਕ ਠਾਕ ਹੋਵੋਗੇ? ਤੇ ਅੱਜ ਅਸੀਂ ਆ ਗਏ ਸੀਗੇ ਪੁਰਾਣੇ ਘਰ ਘੁੰਮਣ। ਪੁਰਾਣੇ ਘਰ ਸਬਜ਼ੀਆਂ ਭਾਜੀਆਂ ਲਾਈਆਂ ਹੋਈਆਂ ਤੇ ਅੰਗੂਰਾਂ ਦੀ ਵੇਲ ਵੀ ਆ, ਦੇਖੋ ਪਿੱਛੇ।
ਬਹੁਤ ਸੋਹਣੀ ਹੋ ਗਈ ਹੁਣ ਤਾਂ।
ਬਹੁਤ ਸੋਹਣੀ ਹੋ ਗਈ ਇਹਦੀ ਵੀ, ਜਿਵੇਂ ਕਹਿੰਦੇ ਨੇ ਫਲ ਵੀ ਆ ਗਿਆ ਇਹਨਾਂ ਨੂੰ, ਲੱਗਣ ਲੱਗ ਗਿਆ।
ਸੋਹਣੀ ਹੋ ਗਈ।
ਤੇ ਅੱਜ ਪੁਰਾਣੇ ਘਰ ਦੇਖਦੇ ਆਂ ਮਾੜਾ ਮੋਟਾ, ਨਾਲੇ ਪਾਣੀ ਧਾਣੀ ਪਾਉਂਦੇ ਆਂ ਤੇ ਨਾਲੇ ਹੋਰ ਦੇਖਦੇ ਆਂ ਕੋਈ ਸਾਫ਼ ਸਫਾਈ ਵਾਲਾ ਕੰਮ ਹੋਵੇ ਥੋੜ੍ਹਾ ਬਹੁਤਾ।
ਤਕਰੀਬਨ ਸਫਾਈਆਂ ਤਾਂ ਕਰ ਈ ਦਿੱਤੀਆਂ ਦੀਦੀ ਨੇ ਤਾਂ।
ਆ ਮਿਲੋ ਜੀ ਆਪਣੇ ਪਿੰਡ ਦੇ ਮੰਗੇ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੋਰ ਮੰਗੇ, ਕਿੱਦਾਂ, ਠੀਕ ਠਾਕ ਆ?
ਠੀਕ ਹੈ ਜੀ।
ਹੋਰ ਪਰਿਵਾਰ ਤੇਰਾ?
ਸਭ ਠੀਕ ਹੈ ਜੀ।
ਚੜ੍ਹਦੀ ਕਲਾ?
ਹਾਂ ਜੀ, ਹਾਂ ਜੀ।
ਨਿਆਣੇ ਨਿੱਕੇ?
ਸਭ ਠੀਕ ਠਾਕ ਹੈ ਜੀ।
ਨਿਆਣੇ ਪੜ੍ਹਦੇ ਆ?
ਹਾਂ ਜੀ।
ਕੁੜੀ ਵੀ ਨਾਲੇ ਕਹਿੰਦਾ ਕੰਮ ਵੀ ਕਰਦੀ ਹੈ।
ਇੱਕ ਕੁੜੀ ਕੰਮ ਤੇ ਕਰਦੀ ਹੈ।
ਠੀਕ ਹੈ, ਠੀਕ ਹੈ, ਚਲੋ ਵਧੀਆ। ਯਾਨੀ ਪਰਿਵਾਰ ਠੀਕ ਠਾਕ ਹੈ ਸਾਰਾ?
ਸਭ ਠੀਕ ਹੈ।
ਤੇ ਬਾਕੀ ਤੂੰ ਅੱਜ ਕੱਲ੍ਹ ਕੀ ਕਰਦਾ ਆ?
ਮੈਂ ਮਜ਼ਦੂਰੀ ਕਰਦਾ ਜੀ, ਮਿਸਤਰੀ ਨਾਲ।
ਮਿਸਤਰੀ ਨਾਲ, ਠੀਕ ਹੈ, ਠੀਕ ਹੈ। ਯਾਨੀ ਪਰਿਵਾਰ ਚੱਲੀ ਜਾਂਦਾ ਵਧੀਆ, ਹੈ ਨਾ?
ਹਾਂ ਜੀ।
ਠੀਕ ਹੈ, ਠੀਕ ਹੈ। ਤੇ ਬਾਕੀ ਕਿਆ ਕਹਿੰਦੇ ਹੁੰਦੇ ਆ, ਕਿੱਧਰ ਲੈ ਕੇ ਚੱਲਿਆ ਹੁਣ ਤੂੰ?
ਗੁਰਦੁਆਰਾ ਸਾਹਿਬ।
ਅੱਛਾ, ਗੁਰੂ ਘਰ ਹੈ ਨਾ?
ਹਾਂ ਜੀ।
ਗੁਰੂ ਘਰ ਦੀ ਸੇਵਾ ਚੰਗੀ ਕਰਦਾ ਤੂੰ, ਹੈ ਨਾ? ਦੇਖ ਲੈ, ਪਹਿਲਾਂ ਤੂੰ ਜਮੇ ਰੋਡਾ ਹੁੰਦਾ ਤਾ।
ਹਾਂ ਜੀ, ਹਾਂ।
ਤੇ ਹੁਣ ਆਪਣਾ ਐਨ ਸਿੰਘ ਸਜਿਆ ਹੋਇਆ ਵਧੀਆ, ਹੈ ਨਾ?
ਹਾਂ ਜੀ।
ਸਿੰਘ ਸਜਣ ਨਾਲ ਤੈਨੂੰ ਫਰਕ ਪਿਆ ਮਾੜਾ ਮੋਟਾ ਪਹਿਲਾਂ ਨਾਲੋਂ ਕਿ ਨਹੀਂ?
ਬਹੁਤ ਫਰਕ ਪੈਂਦਾ ਜੀ।
ਹੈਂ?
ਮਾਲਕ ਨੇ ਬਥੇਰੀ ਸੁਣ ਲਈ।
ਅੱਛਾ, ਵਾਹਿਗੁਰੂ ਨੇ ਚੰਗੀ ਕਿਰਪਾ ਕਰਤੀ।
ਹਾਂ ਜੀ, ਹਾਂ ਜੀ।
ਮੈਂ ਕਹਿੰਦਾ ਰੋਟੀ ਖਾਂਦੇ ਖਾਂਦੇ ਕਰਤੇ, ਹੈ ਨਾ?
ਹਾਂ ਜੀ, ਹਾਂ ਜੀ।
ਚਲੋ ਵਧੀਆ, ਮੈਂ ਤਾਂ ਕਹੂੰਗਾ ਵੀ ਵਾਹਿਗੁਰੂ ਤੇਰੇ ਪਰਿਵਾਰ ਤੇ ਮਿਹਰ ਭਰੇ ਹੱਥ ਰੱਖੇ, ਹੈ ਨਾ?
ਠੀਕ।
ਵਧੀਆ।
ਹਾਂ।
ਹਾਂ, ਚੱਲ ਠੀਕ ਆ ਮੰਗੇ, ਹੈ ਨਾ?
ਠੀਕ ਹੈ ਜੀ।
ਹਾਂ ਜੀ, ਹਾਂ। ਆ ਗਏ ਬਾਹਰ। ਆ ਜਗ੍ਹਾ ਤਿਆਰ ਕਰਤੀ ਸੀ, ਇਹਦੇ ਵਿੱਚ ਲਾਤਾ ਮਾੜਾ ਮੋਟਾ ਸਮਾਨ। ਤੇ ਗੁਰਪ੍ਰੀਤ, ਕੀ ਤੋੜਨ ਲੱਗੀ ਆ?
ਮੈਂ ਜੀ ਆਪਣੇ ਗਰਮੀ ਵਾਲਾ ਬਾਥੂ ਹੋਇਆ ਹੋਇਆ ਨਾ, ਮੈਨੂੰ ਇਹਦੀ ਭੁਰਜੀ ਬਣਾ ਲਾਂਗੇ ਨਾ।
ਅੱਛਾ, ਹਾਂ, ਠੀਕ ਆ।
ਸ਼ਾਮ ਨੂੰ ਅੱਜ।
ਮੈਂ ਕਿਹਾ ਅੰਗੂਰਾਂ ਦੀ ਵੇਲ ਪਰ ਦੇਖ ਲੈ ਕਿੰਨਾ ਹੋ ਆ ਗਿਆ।
ਭਾਗ ਆਇਆ ਪਿਆ ਪੂਰਾ।
ਐਨ ਫਲ ਵੀ ਚੰਗਾ ਆ ਗਿਆ ਇਹਨੂੰ, ਹੈ ਨਾ?
ਸੋਹਣਾ ਆਇਆ।
ਹਾਂ, ਬਹੁਤ ਸੋਹਣਾ ਫਲ ਆਇਆ ਹੋਇਆ।
ਉਹ ਵੀ ਸੋਹਣੀ ਲੱਗ ਰਹੀ ਹੈ।
ਹਾਂ।
ਆਹ ਜਾਲ ਜਿਹਾ ਸੋਹਣਾ ਬਣਾਇਆ ਹੋਇਆ ਭਾਜੀ।
ਹਾਂ, ਚੱਲ ਜਾਲ ਜਿਹਾ ਬਣ ਗਿਆ, ਨਹੀਂ ਹੇਠ ਗਿਰਨ ਤੋਂ, ਪਰ ਟਾਹਣੀਆਂ ਫੇਰ ਵੀ ਥੱਲੇ ਨੂੰ ਆ ਗਈਆਂ ਇਹ।
ਇਹ ਥੋੜੀ, ਹਾਂ, ਇੱਧਰ ਨੂੰ ਵੀ ਜਾਲ ਬਣੂਗਾ ਮੇਰੇ ਖਿਆਲ ਚ, ਕਿ ਨਹੀਂ?
ਦੇਖਦੇ ਹਾਂ।
ਨਾਲੇ ਬੀਜ ਕਹਿੰਦੇ ਨੇ ਅੰਗੂਰ ਸਵਾਦ ਵੀ ਨੇ ਇਹਦੇ ਬਹੁਤ ਨਾ।
ਅੱਛਾ, ਹਾਂ, ਠੀਕ ਆ। ਤੇ ਹੋਰ ਤਾਂ ਲੱਗੇ ਹੋਏ ਆ ਜੀ।
ਹਾਂਜੀ, ਹਾਂ।
ਕਿੰਨੇ ਤਾਂ ਲੱਗੇ ਹੋਏ ਆ ਗੁੱਛੇ। ਹੈਂ?
ਮੈਂ ਅੰਗੂਰਾਂ ਦਾ ਵੀ ਬੂਟਾ ਲੱਗ ਗਿਆ।
ਆਹ ਦੇ ਗੁੱਛੇ ਲੱਗੇ ਹੋਏ ਅੰਗੂਰਾਂ ਦੇ।
ਪਾਣੀ ਭਰ ਕੇ ਆਈ, ਮੈਂ ਕਿਹਾ ਟੂਟੀ ਭਰੀ ਚਲੇ ਜਾਂਦੀ।
ਅੰਦਰ ਮੈਂ ਦਰਵਾਜ਼ੇ ਖੋਲ੍ਹਿਆ, ਮਾੜੀ ਜਿਹੀ ਹਵਾ ਲੱਗ ਜੂਗੀ, ਹੈ ਨਾ?
ਅੱਜ ਖੁੱਲ੍ਹੇ ਰਹਿਣ ਦੇ, ਮੈਂ ਕਹਿੰਦੀ ਹਾਂ।
ਕੋਈ ਬੰਦ ਕਰਨ ਤਾਂ ਨਾ ਉਹ ਜਿਵੇਂ ਅੰਦਰ ਗੈਸ ਹੀ ਨਹੀਂ ਬਣੀ ਹੁੰਦੀ।
ਨਹੀਂ ਨਾ, ਅੱਜ ਖੁੱਲ੍ਹੇ ਰਹਿਣ ਦੇ।
ਐਦਾਂ ਲੱਗਦਾ ਆ। ਤੇ ਦਰਵਾਜ਼ੇ, ਹਾਂ, ਖੁੱਲ੍ਹੇ, ਸ਼ਾਮ ਲਾ ਲਾਂਗੇ ਆ ਕੇ।
ਸ਼ਾਮ ਦੇ ਲਾ ਦੇ।
ਰੁਪਿਆ ਨਲਕਾ ਦੇਖ ਲਾ, ਉੱਚਾ ਸੀਗਾ ਪਹਿਲਾਂ ਇਹ ਨਲਕਾ।
ਹੂੰ।
ਚਲ ਅੱਜ ਕਿਸੇ ਕਿਸੇ ਟਾਈਮ ਇਹਦੀ ਵੀ ਵਰਤੋਂ ਕਰਦੇ ਰਹੇ ਆ।
ਚੱਲਦਾ ਪਾਣੀ ਹੁਣ ਵੀ? ਪਾਣੀ ਕੱਢਦਾ।
ਨਾ ਪਾਣੀ ਪੂਣੀ ਤਾਂ ਇਹਨੇ ਕਿਆ ਕੱਢਣਾ ਹੁਣ, ਚਲਾਇਆ ਹੀ ਨਹੀਂ ਕਦੇ ਇਹਨੂੰ ਹੁਣ ਆਪਾਂ। ਤੇ ਨਾਲੇ ਪਾਣੀ ਉਹ ਵੀ ਨੀਵੇਂ ਹੋ ਗਏ ਨਾ, ਇਹ ਤਾਂ ਘੱਟ ਮਤਲਬ ਵੀ 25 20 25 ਕੁ ਫੁੱਟ ਹੋਣਾ ਇਹ।
ਹੂੰ ਹੈ।
ਸਮਰਾਲੇ ਜਾਵਾਂਗੇ ਕਰਨ ਦੇ ਅੱਜ ਤੋਂ।
ਕੀ ਕੀ ਕਰਨੇ, ਹੇਅਰ ਕੱਟ ਕਰਾਉਣੇ, ਵਾਲ ਵੂਲ ਜੇ ਠੀਕ ਕਰਾਉਣੇ ਨੇ।
ਵੀ ਮੈਨੂੰ ਲੱਗਦਾ ਨਿੰਮ ਜਵਾਬ ਦੇ ਗਈ ਆ ਐਤਕੀ।
ਨਿੰਮ ਸੱਚੀ ਗੱਲ, ਮੈਨੂੰ ਤਾਂ ਇੰਨਾ ਦੁੱਖ ਹੁੰਦਾ ਨਾ ਇਹਦਾ ਭਾਈ।
ਹਾਂ, ਨਿੰਮ ਲੱਗਦਾ ਵੀ ਹਾਂ ਖਤਮ ਹੋ ਗਈ ਵਿਚਾਰੀ। ਨਹੀਂ ਕਿੰਨੀ
ਜੇ ਫਿਰ ਸੁੱਕੇ ਤਾਂ ਗਿਰ ਵੀ ਜਾਣਾ। ਦੇਖੋ ਥੱਲੇ ਕਿੰਨੀ ਬੋਦੀ ਹੋਈ ਪਈ, ਤੇੜ ਆ ਗਈ ਥੱਲੇ।
ਪਤਾ ਨਹੀਂ ਇਹਨੂੰ ਸਿਉਂਕ ਸਿਆਂਕ ਲੱਗ ਗਈ, ਪਤਾ ਨਹੀਂ ਕੀ ਚੱਕਰ ਹੋਇਆ ਹੈ ਨਾ,
ਪਰ ਇਹਦੀ ਜਗ੍ਹਾ ਤੇ ਲਾਇਓ ਨਵੀਂ ਨਿੰਮ ਹੀ ਲਾਇਓ ਨਾ।
ਖਤਮ ਹੋ ਗਈ ਨਿੰਮ ਇਹ।
ਇਹ ਨਿੰਮ ਤਾਂ ਮੈਨੂੰ ਲੱਗਦਾ ਆਪਣੀ ਗਈ।
ਲਓ ਜੀ,
ਨਹੀਂ, ਸਾਰੀ ਸਾਰੀ ਉੱਤੇ ਵਾਲੇ।
ਨਹੀਂ ਦੀਦੀ, ਜੇ ਦੀਦੀ ਪਰ ਇੱਥੇ ਤੁਹਾਨੂੰ ਦੱਸਾਂ ਨਾ, ਜੇ ਕਿਤੇ ਹੋ ਵੀ ਗਈ ਨਾ, ਇਹਦੀ ਜਗ੍ਹਾ ਤੇ ਨਿੰਬੇ ਲਾਇਓ।
ਨਿੰਮ ਲੱਗਦਾ ਨਹੀਂ ਵੀ ਖਤਮ ਹੋ ਗਈ।
ਤੁਹਾਨੂੰ ਆਹ ਕਹਿੰਦੀ ਆ ਮੈਂ ਭੈਣ ਬਣ ਕੇ ਨਾ, ਇਹਨੇ ਇਹਦੀ ਜਗ੍ਹਾ ਤੇ ਨਿੰਬੇ ਲਾਇਓ, ਕਿ ਨਿੰਬ ਬੜੀਆਂ ਔਖੀਆਂ ਮਿਲਦੀਆਂ ਨੇ।
ਇੱਕ ਤਾਂ ਵੀ ਲੋਕ ਵਹਾਂ ਟਾਹਣੀਆਂ ਟੂਣੀਆਂ ਬਹੁਤ ਲੈ ਕੇ ਜਾਂਦੇ ਤੇ
ਉਹੀ ਹੈ, ਪਿਛਲੀ ਵਾਰ ਮੈਂ ਵੀ ਲੈ ਗਈ ਸੀ
ਤੇ ਲੋਕਾਂ ਦੇ ਕੰਮ ਆਉਂਦੇ ਸੀਗੇ, ਲੋਕਾਂ ਦੇ
ਹੈ।
ਨਾ, ਪਿਛਲੀ ਵਾਰ ਮੈਂ ਵੀ ਲੈ ਗਈ ਸੀ।
ਕੰਮ ਆਉਂਦੇ ਜਿਵੇਂ ਉਬਾਲ ਉਬੂਲ ਕੇ ਪੀਣੇ।
ਆ ਜਿਹੜਾ ਹੁਣ ਗਲੋ ਜਿਹਾ ਆਇਆ, ਬਹੁਤ ਤੋੜ ਕੇ ਲੈ ਜਾਂਦੇ ਤੇ ਜਿਹੜਾ ਉੱਪਰ ਲਾਇਆ ਵਾ।
ਹੂੰ। ਪਤਾ ਨਹੀਂ ਕਿਹੜੀ ਚੱਕਰ ਨਾਲ ਇਹ ਹੋਈ ਹੈ ਨਾ।
ਤਾਂ ਹੁਣ ਤਾਂ ਮੈਨੂੰ ਲੱਗਦਾ ਇਹ ਜਗ੍ਹਾ ਹੋਰ ਲਾਉਣੀ ਪਊਗੀ ਬਾਅਦ 'ਚ ਤੁਹਾਨੂੰ।
ਐ ਸੋਹਣੀ ਨਹੀਂ ਬਾਪੂ ਜੀ ਨੇ ਚੱਲ ਲਾਈ ਹੋਈ।
ਹੂੰ।
ਜਦ ਮੈਂ ਕਿਹਾ ਮਕਾਨ 'ਚ ਰਹਿੰਦੇ ਸੀਗੇ ਆਪਾਂ, ਕਿੰਨੀ ਰੌਣਕ ਸੀਗੀ।
ਹਾਂ, ਵੀ ਸਾਰੇ ਘਰ ਇਕੱਠੇ ਤੇ
ਹਾਂ,
ਜੀਆਂ ਨਾਲ ਰੌਣਕ ਹੁੰਦੀ ਹੈ।
ਤੂੰ ਵੀ ਤਾਂ ਜਦ ਆਈ ਤੀ ਵਿਆਹ, ਜਦੋਂ ਵਿਆਹ ਹੋਇਆ ਤਾਂ
ਵਿਆਹ, ਹਾਂ ਹਾਂ।
ਇੱਕ ਚ ਪਾ ਲੈਂਦੇ
ਇਹ ਘਰ 'ਚ ਆਈ ਤੀ।
ਹੋਰ ਕਿਆ, ਨਹੀਂ
ਹੈ।
ਹਾਂ, ਮੈਂ ਕਿਹਾ ਇਹ ਘਰ 'ਚ ਵਿਆਹੇ ਆਏ ਤੇ ਤੁਸੀਂ ਵੀ।
ਬਾਅਦ ਚ ਮੂੰਹ ਹੋਇਆ ਪਤਾ।
ਤਿੰਨਾਂ ਤਿੰਨਾਂ ਨੇ
ਤਿੰਨੇ ਹੀ ਘਰ ਚ ਆਈਆਂ ਨੇ।
ਹਾਂ, ਸਾਰੇ ਇਹੀ ਘਰ 'ਚ।
ਬਾਅਦ ਚ ਮੂਵ ਹੋਏ। ਉਹ ਵੀ ਬਾਅਦ ਚ ਹੀ ਬਸ ਮੇਜਰ ਨੇ ਥੋੜਾ ਉਹ ਕਰਿਆ।
ਹਾਂ ਹਾਂ,
ਮੇਜਰ ਦੇ ਵਿਆਹ ਦੇ ਬਾਅਦ ਮੈਂ
ਤੇਰਾ ਮੇਜਰ ਨੇ ਮਾੜਾ ਹੱਲਾ ਸ਼ੇਰੀ ਲੈ ਕੇ ਸਮਾਨ ਚੱਕਣਾ ਸ਼ੁਰੂ ਕਰਿਆ, ਨਹੀਂ ਤਾਂ ਜਾਣਾ ਹੀ ਨਹੀਂ ਤਾਂ।
ਨਹੀਂ, ਇੱਥੇ ਜਾਣੇ ਦੀ ਸਲਾਹ ਨਹੀਂ ਆ। ਅਸੀਂ ਕਹਿੰਦੇ ਰੋਟੀ ਇੱਧਰੇ ਬਣਾ ਲੈਣਾ, ਨਹੀਂ ਖਾ ਕੇ ਉੱਧਰ ਦਾ।
ਹੂੰ ਹੂੰ। ਬੀਜੀ ਤਾਂ ਏਦਾਂ ਹੀ ਕਹਿੰਦੇ, ਮੈਨੂੰ ਪਤਾ ਜਾਂ ਫਿਰ ਧੱਕੇ ਜਦੋਂ ਸਮਾਨ ਚੱਕਿਆ ਉੱਧਰ।
ਭੁਰਜੀ ਬਣਾਉਣੀ।
ਮੈਂ ਕਿਹਾ ਲੈ ਜਾਣੇ, ਸ਼ਾਮ ਨੂੰ ਇੱਕ ਭੁਰਜੀ ਬਣਾ ਲਾਂਗੇ, ਵੀਰ ਜੀ ਉਹਨਾਂ ਨੇ ਜਦੋਂ ਆਉਣਾ ਹੈ।
ਹਾਂ, ਟੋਕਰੀ ਚੱਕ ਲਿਆ।
ਦਾਲ ਦੀ ਰਾਤ ਤੱਕ ਖਰਾਬ ਤਾਂ ਨਹੀਂ ਹੋ ਜੂਗੀ? ਮੈਨੂੰ ਨਹੀਂ ਦਾਲ ਤੜਕਾ ਦਿੰਦੇ।
ਦੇਖਣੀ ਪਈ ਸੀ ਉਹ ਤਾਂ ਕਿਆ ਸੀ ਤੀ।
ਇੱਕ ਆਪਾਂ ਸਵੇਰੇ ਸਵੇਰੇ ਦੇਖਿਆ ਕਿਉਲਾ ਬਹੁਤ ਬੋਲਦੀਆਂ ਗੁਰੂ ਘਰੇ ਨਾ।
ਹਾਂ, ਅੱਜ ਬਸ ਸੋਹਣੇ ਬੋਲਦੇ ਨੇ ਇੱਕ ਕੀੜੀਆਂ।
ਆਪਾਂ ਕਹਿੰਦੇ ਤੇ ਕਿਉਲਾ ਅਲੋਪੇ ਹੋ ਗਈਆਂ, ਆਪਾਂ ਕਹਿੰਦੇ ਤੇ ਕਿਉਲਾ ਉਰੇ ਹੈ ਨਹੀਂ ਹੁਣ।
ਮੈਂ ਕਿਹਾ ਕੀੜੀਆਂ ਸੋਹਣੇ ਬੋਲਦੇ।
ਹਾਂ
ਕਿਉਲਾ ਕਹਿੰਦਾ ਸੋਹਣੀਆਂ ਬੋਲਦੀਆਂ ਸਵੇਰੇ ਸਵੇਰੇ।
ਹਾਂ, ਹੋਰ
ਹੂੰ।
ਮਰ ਗਈਆਂ।
ਕਿਉਂਕਿ ਬੂਟੇ ਲਾਏ ਤਾਂ ਹੁਣ ਖਾਸੇ ਦੇ ਵਿੱਚ ਅੱਧੇ ਕੁ ਮਰ ਗਏ ਨਾ।
ਕੋਈ ਵੀ ਨਹੀਂ ਹੋਇਆ ਮਿਰਚਾਂ, ਸ਼ਿਮਲਾ ਮਿਰਚ ਵਾਲਾ ਤਾਂ ਪਤਾ ਨਹੀਂ ਕੀ ਚੱਕਰ ਹੋ ਗਿਆ। ਆਹ ਲਾ ਵੀ ਉਦਣੇ ਗਏ ਤੇ।
ਫਿਰ ਉਧਰ ਸ਼ਿਮਲਾ ਮਿਰਚ ਆਪਾਂ ਕਿੰਨੀਆਂ ਲੈ ਕੇ ਆਏ ਤੇ
ਹੈ।
ਲਿਆਉਂਗੀ ਫੇਰ ਲਾ ਲਾਣੇ
ਹੂੰ ਹੂੰ।
ਤਾਂ ਆ ਹੋਇਆ ਹੋਇਆ ਟਮਾਟਰ
ਥੋੜੇ ਮਿਰਚਾਂ ਤਾਂ ਹੋ ਗਈਆਂ।
ਇਹ ਇੱਧਰ ਵੀ ਲਾਏ ਹੋਏ ਨੇ ਹੈ ਨਾ ਮਿੱਟੀ ਪਰ।
ਹਾਂ, ਇੱਥੇ ਕੀ ਅੱਗੇ ਲੈ ਉਹ ਟੋਕਰੀ ਆ।
ਠੀਕ ਆ।
ਥੋੜਾ ਬਾਕੀ ਜੰਮਿਆ ਸਾਗ ਹੋ ਇੱਕ ਵਾਰ ਸਾਗ ਸਾਗ ਜੰਮਿਆ ਆ।
ਹੂੰ। ਕਿਹੜਾ ਸਾਗ?
ਤੇਰੀ ਸਰੋਂ ਹੀ ਹੁੰਦੀ ਹੈ।
ਨਹੀਂ, ਸਾਡੇ ਕੋਲ ਕਾਲੇ ਭੰਬੂਲੇ ਜਿਹੜੇ ਛੋਟੇ ਛੋਟੇ ਹੁੰਦੇ, ਆਪਾਂ ਨਹੀਂ ਖਾਂਦੇ ਹੁੰਦੇ ਤੇ।
ਹੂੰ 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 ਹੂੰ
ਇੱਕ ਲਾਲ ਹੁੰਦੇ ਤੇ।
ਦੂਜੇ ਧੋਏ ਮੈਂ ਤਾਂ ਅੱਜ ਖਾਣੇ ਨੇ ਇਹ।
ਦੇਖ, ਲਾਲ ਵੀ ਹੁੰਦੇ ਤੇ ਇਹ।
ਕਾਲੇ ਵੀ, ਕਾਲੇ ਕਹਿੰਦੇ ਚੰਗੇ ਹੁੰਦੇ, ਢੂਈ ਢਾਈ ਦੇ ਵੀ ਸਰੀਰ ਵਾਸਤੇ ਠੀਕ ਨੇ।
ਹੁੰਦਾ ਫਲ ਆਏ ਹੋਏ ਆ, ਤੋੜ ਕੇ ਲੈ ਕੇ ਜਾਣੇ ਨੇ ਇਹ।
ਭੰਬੋਲੇ।
ਹਾਂ।
ਇਹਦੀ ਭੁਰਜੀ ਬਹੁਤ ਵਧੀਆ ਬਣਦੀ।
ਇਹਦੇ ਪੱਤੇ ਦੀ।
ਹਾਂ, ਵਿੱਚ ਭੰਗੋਲਾ ਪਾ ਕੇ ਸੁੱਕੇ ਅਸੀਂ ਸਾਗ
ਆ ਦੇਖੋ, ਖਾਸੀ ਹੋਈ ਵੀ ਆਪਣੇ
ਹੂੰ ਹੂੰ
ਬਾਥੂ ਬੁੱਥੂ ਪਾ ਕੇ,
ਭੁਰਜੀ ਚ ਪਾ ਲਾਂਗੇ ਪੱਤੇ ਧੋ ਧੋ ਤੋੜ ਲੈ ਜਾਂਗੇ ਪੱਤੇ ਦੇ।
ਬਾਥੂ ਬੁੱਥੂ ਪਾ ਕੇ ਵਿੱਚ ਸਾਰਾ ਕੁਛ। ਆਹ ਤਿੰਨ ਚਾਰ ਬੂਟੇ ਬਣੇ।
ਹੂੰ
ਉਹ ਸਾਗ ਹੋ ਗਿਆ ਸਾਡਾ, ਸਾਗ ਬਣ ਇੱਕ ਡੰਗ ਦਾ ਸਾਡਾ ਸਾਗ ਬਣ ਜਾਣਾ।
ਹੂੰ।
ਅਭੀ ਆਹ ਤਾਂ ਜਗ੍ਹਾ ਸਾਰੀ ਖਾਲੀ ਹੋਆ ਹਲੇ, ਹੈ ਨਾ?
ਹਜੇ ਖਾਲੀ ਆ ਹੁਣ ਦੇਖ, ਤਾਂ ਹੀ ਕਹਿੰਦੀ ਮੈਂ ਗਠਿਆਂ ਦੀ ਪਨੀਰੀ ਲਾ ਦੂੰਗੀ।
ਹੂੰ। ਪਰ ਉਹ ਵੀ ਚੱਲ ਆਹ ਪਾਣੀ ਤਾਂ ਵਧੀਆ ਹੋ ਗਿਆ ਉਰੇ, ਹੈ ਨਾ?
ਹਾਂ, ਛੇਤੀ ਲੱਗ ਇੱਧਰ ਹੀ, ਹਾਂ, ਨਵਾਂ ਲਿਆਂਦਾ ਵਾ।
ਆਹ ਪੈਪ ਇੱਧਰ ਰੱਖਿਆ ਹੋਇਆ ਪੱਕਾ ਹੀ। ਹੂੰ
ਨਾਲੇ ਮਾੜੇ ਜਿਹਾ ਬਰਾਂਪਰ ਨਾ ਆਪਣੇ ਦੋ ਪਤੀਲੇ ਤਿੜ ਗਏ ਜੇ।
ਹਾਂ।
ਉਹ ਮੋੜ ਕੇ ਆਉਣੇ ਨੇ ਫਿਰ ਹੁਣੇ ਹੁਣੇ ਨਾਲ ਦੀਦੀ ਨੂੰ ਪਤਾ ਕਿਤੋਂ ਲੱਤੇ ਹੋਏ ਨੇ।
ਪਤੀਲੇ।
ਤੁਸ ਕੇ ਲੱਤੇ ਸੀ ਦੀਦੀ ਨੇ, ਦੋਨੋਂ ਤਿੜ ਪੈ ਗਈ ਹੈ ਨਾ।
ਇੱਕ ਤਾਂ ਪਹਿਲਾਂ ਏ, ਇੱਕ ਹੁਣ।
ਹੂੰ।
ਅੱਛਾ, ਹਾਂ।
ਫਿਰ ਮੋੜ ਕੇ ਉਹ ਕਰ ਦਾਂਗੇ।
ਦੁਕਾਨਦਾਰ ਮੋੜ ਲੂਗਾ ਹੁਣ?
ਹਾਂ, ਨਾ ਉਹ ਕਹਿੰਦਾ ਨਾ ਪਤੀਲੀ ਲਿਆਉਣੀ ਇੱਕ ਸਾਗ ਵਾਸਤੇ ਛੋਟੀ।
ਹੈਂ?
ਸਾਗ ਵਾਸਤੇ ਪਤੀਲੀ ਲਿਆਉਣੀ।
ਉਹਨੂੰ ਦੱਸਾਂਗੇ ਵੀ ਭਾਈ ਇਹ ਹੁਣ ਨਵਾਂ ਲੱਤਾ ਤਾਂ।
ਦੱਸਾਂਗੇ, ਪਰ ਮੋੜ ਲਈ ਤਾਂ ਚੰਗੀ ਗੱਲ ਆ, ਪਰ ਲੱਗਦਾ ਨਹੀਂ ਮੈਨੂੰ ਮੋੜੂਗਾ।
ਹਾਂ, ਵੀ ਅਜੇ ਪਿਛਲੇ ਸਾਲ ਲੈ ਕੇ ਗਏ ਦੋਲੀ ਨੂੰ।
ਹੂੰ।
ਅਰੇ ਤੈਨੂੰ ਕਾਹਦੀ ਮੇਥੀ।
ਨਾਲੇ ਤੁਸੀਂ ਕਹਿੰਦੇ ਤਾਂ ਉਹਨੇ ਆਪ ਖੋਲਿਆ ਸੀਗਾ।
ਆਪ ਨਹੀਂ ਖੋਲੇ ਹੈਗੇ, ਹੁਣ ਮੈਂ ਦੇਖੀ ਆ ਨਾ ਜਦ ਹੁਣ ਹਰਸ਼ ਫੜਾ ਕੇ ਗਿਆ।
ਟੁੱਟ ਗਿਆ, ਉਹ ਟੁੱਟ ਗਿਆ।
ਹੂੰ
ਟੁੱਟਿਆ ਹੋਇਆ, ਮੈਂ ਕਾਟੋ ਦੀਦੀ ਨੂੰ ਭੇਜੀ ਆ ਉਹਦੀ ਫੋਟੋ।
ਹੂੰ।
ਆ ਬਤਾਊਂ ਵੀ ਕੱਟਣਾ ਹੋਊਗਾ ਲਿਆ ਕੇ, ਉਹ ਆ ਡੱਡੇ ਟਾਣੇ ਜਾਂ ਕੱਟ ਕੇ ਲਿਆ।
ਹੈ ਲਿਆਵਾਂ ਤੇ ਉਧਰੋਂ ਕੱਟ ਕੇ ਵੀ।
ਇੱਕ ਉਹ ਪਈ ਆ ਆਪਣੇ ਕੈਂਚੀ ਪਈ ਆ ਉਹਦੇ ਪਰ, ਉਹਦੇ ਬੂਟੇ ਕੱਟਣ ਵਾਲੀ ਪਈ ਆ।
ਉਹ ਜਿੱਥੇ ਜਨਰੇਟਰ ਪਿਆ ਆਪਣੇ।
ਜਨਰੇਟਰ ਤੇ ਪਈ ਆ।
ਜਨਰੇਟਰ ਕੋਲ ਪਈ ਆ ਜਾਂ।
ਆ ਟਮਾਟਰ ਦਾ ਬੂਟਾ ਹੋ ਗਿਆ ਸੋਹਣਾ। ਇੱਕ ਆਹ ਹੋ ਗਿਆ ਤੇਰੇ ਕੋਲ ਉਹ ਸਾਹਮਣੇ।
ਹੂੰ। ਟਮਾਟਰ ਦੋ ਸੀਗੇ, ਇੱਕ ਆ ਹੋ ਗਿਆ।
ਦੋ ਹੋਏ, ਤਿੰਨ ਹੋ ਗਏ, ਇੱਕ ਉਹ ਬੜਾ ਹੋ ਗਿਆ।
ਕਿਉਂ, ਤਿੰਨ ਟਮਾਟਰ ਸੀਗੇ, ਤਿੰਨ ਕੀ ਜੇ ਇਹ ਸ਼ਿਮਲਾ ਮਿਰਚ ਮੈਂ ਤਾਂ ਹੋ ਗਈ, ਇੱਕ ਉਹ ਹੋ ਗਈ, ਇੱਕ ਉਹ ਹੋ ਗਈ।
ਦੇਖਦਾ ਹਾਂ, ਵਿੱਚ ਦੋ ਦੋ ਬਤਾਊਆਂ ਦੇ ਹੋ ਗਿਆ ਦੇਖ।
ਅਭੀ ਆ ਸੌਂਫ ਆ, ਹੈ ਨਾ?
ਆ ਸੋਏ।
ਮੈਨੂੰ ਸੌਂਫ ਲੱਗਦੀ ਆ।
ਸੌਂਫ ਨਹੀਂ, ਸੋਏ।
ਨਹੀਂ, ਤੋਈ ਨੇ ਤੋਈ।
ਰਸੋਈ ਆ ਇਹ।
ਤਿੰਨੇ ਸ਼ਿਮਲਾ ਮੈਂ, ਹਾਂ, ਤਿੰਨ ਟਮਾਟਰ ਤੇ ਤਿੰਨ ਬੈਂਗਣ ਤੇ।
ਇੱਕ ਆ ਹੋ ਗਈ ਤੇਰੀ ਬੇਲ ਵੀ ਚੱਕਣ ਲੱਗੀ ਹੋਣੀ, ਪਤਾ ਨੀ ਕਾਹਦੀ ਆ ਕਹਿੰਦਾ
ਦੋ ਕੱਦੂਆਂ ਦੀਆਂ ਸੀਗੀਆਂ, ਦੋ ਟਿੰਡਿਆਂ ਦੀਆਂ ਸੀ।
ਅੱਗੇ ਇੱਥੇ ਲਾਤੀ ਮੈਂ ਟਿੰਡੋਆਂ ਦੀ ਵੇਲਾ ਹੈਗੀਆਂ ਟਿੰਡੋਆਂ ਜੰਮਿਆ।
ਹਾਂ, ਕੋਟ ਸੱਟ ਦਾ ਬੀਜ ਉਹਦੇ ਤਾਂ।
ਆ ਬਤਾਊਆਂ ਦੇ ਵੀ ਦੋਏ ਹੋ ਗਏ, ਦੋ ਬੂਟੇ ਲਿਆਏ ਤੇ ਵੀ।
ਤਾਂ ਤਿੰਨ ਸੀਗੇ।
ਮੈਂ ਕਿਹਾ ਬੇਲ ਕਹਿੰਦੇ ਸੀਗੇ ਵੀ ਜ਼ਿਆਦਾ ਵੱਢਤੀ, ਪਰ ਜ਼ਿਆਦਾ ਤਾਂ ਵੱਢ ਤੇ ਮੈਂ ਕਹਿੰਦਾ ਠੀਕ ਆ, ਵਧੀਆ ਹੋਈ ਆ।
ਹਾਂ, ਨਹੀਂ ਵਧੀਆ ਹੋ ਗਈ। ਮੈਨੂੰ ਵੀ ਆਏ, ਮੈਨੂੰ ਵੀ ਗਾਲਾਂ ਹੀ ਮਿਲਦੀਆਂ ਸੀ।
ਅੱਛਾ, ਵੀ ਬੇਲ ਜ਼ਿਆਦਾ ਉਹ ਕਰਤੀ।
ਐਂ ਕੱਢਤੀ, ਐਂ ਕਰਤੀ।
ਜ਼ਿਆਦਾ ਚੰਗਾ।
ਜਿਵੇਂ ਵੀ ਜੇ ਵੱਢਦੇ ਨਾ ਐਂ ਲੱਗਦੀ ਆ ਵੀ ਜ਼ਿਆਦਾ ਵੱਢਤੀ ਜੀ, ਪਰ ਹੁਣ ਦੇਖ ਲੈ ਕਿੰਨੀ ਸੋਹਣੀ ਫੁੱਟੀ ਆ।
ਹਾਂ, ਨਹੀਂ ਇੱਧਰ ਨਾਲੇ ਇਹਨਾਂ ਦੇ ਵੀ ਉਹ ਨਿਕਲੀ ਸੋਹਣੀ ਦੇਖਣਾ।
ਹਾਂ।
ਅੰਗੂਰ ਵੀ ਕਹਿੰਦੇ ਵਧੀਆ ਹੁੰਦੇ ਆ, ਆ ਤਾਂ ਬਾਹਲੇ।
ਉਹ ਵੀ ਗੋਲ ਹੈ ਬੜੀ
ਇਹਦੀ ਹੁਣ ਇਹਨੂੰ ਵੀ ਟੰਗਣ ਨੂੰ ਇੱਧਰ ਨੂੰ ਕੁਝ ਚਾਹੀਦਾ ਨਾ, ਇੱਕ ਸ਼ੈੱਡ ਜਿਹਾ ਇੱਧਰ ਨੂੰ ਵੀ ਬਣਿਆ ਹੈ।
ਗੋਲ ਹੈ। ਉੱਪਰੇ ਪਾਣੀ ਲਾ ਕੇ ਮੈਂ ਤਾਂ ਉੱਪਰ ਨੂੰ ਕਰ ਦਿੰਦੇ ਉਹ ਫਿਰ।
ਨਹੀਂ, ਜੇ ਕਿਤੇ ਨਾ ਆਪਾਂ ਮਤਲਬ ਇੱਕ ਖੰਭਾ ਉੱਥੇ ਲਾ ਕੇ ਇੱਕ ਇੱਧਰ ਜਿਵੇਂ ਭਾਜੀ ਨੇ ਕਰਿਆ ਹੋਇਆ ਵੀ ਇੱਧਰ ਨੂੰ ਵੀ ਇਹ ਜਾਲ ਪੈ ਜੇ।
ਆਹ ਫੁੱਲ ਲਸਣ ਦਾ ਹੁੰਦਾ
ਇਹ ਉਹ ਪਿਆਜ਼ਾਂ ਦਾ ਹੈ ਲਸਣ ਦਾ।
ਜਾਂ ਪਿਆਜ਼ਾਂ ਦਾ ਫੁੱਲ ਆ ਇਹ? ਪੱਕੇ ਹੋਏ ਜਾਂ ਪੱਕ ਜੰਨੇ ਆ, ਹੈ ਨਾ?
ਹਾਂ, ਫੁੱਲ ਉਹ ਬੀਜ ਨਹੀਂ ਆਉਣ ਲੱਗ ਜਾਂਦੇ।
ਹੂੰ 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 ਠੀਕ ਆ।
ਆਹ ਲਸਣ ਲਾਇਆ ਵਾ ਥੋੜੇ। ਮਤਲਬ ਕਿ ਵਿੱਚ ਸੌਂਫ ਵੀ ਹੈਗੀ ਹੈ ਮੇਜਰੀ ਦੇ ਲਾਉਂਦੀ ਹੈ ਆ ਮੋਟੀ ਮੋਟੀ।
ਹੂੰ। ਚਲੋ ਇਹ ਹੋ ਗਿਆ ਤੇ ਬਾਕੀ ਇਹ ਬਾਥੂ ਤੁਸੀਂ ਪਤਾ ਨਹੀਂ ਬੀਜਦੇ ਆ, ਪਤਾ ਨਹੀਂ ਆਪੇ ਹੁੰਦਾ ਇਹ।
ਆਪੇ ਜੰਮਿਆ ਵਾ ਮੇਰੇ ਸਾਜ ਦਾ ਹੈ।
ਹਾਂ।
ਉਹ ਵੀ ਬੂਟਾ ਜਿਹਾ ਪੱਟ ਪੱਟ ਕੇ।
ਲਓ ਜੀ, ਪਾਣੀ ਪਾ ਰਹੇ ਆ।
ਆ ਗਾਜਰਾਂ ਦਾ ਬੂਟਾ, ਇਹਦੇ ਵੀ ਬੀਜ ਆ ਗਏ।
ਇਹ ਤਾਂ ਪੱਕ ਗਈ।
ਦੀਦੀ, ਜਿਹੜਾ ਉੱਧਰ ਆਪਣੇ ਬੈਂਗਣ ਲੱਗੇ ਉਹਦੀ ਸਬਜ਼ੀ ਚ ਬਣ ਸਕਦੀ ਹੈ?
ਇਹਨੇ
ਜਿਹੜਾ ਬਤਾਊਂ ਲੱਗਿਆ ਹੋਇਆ, ਮੈਂ ਐਡਾ ਐਡਾ ਬੈਂਗਣ ਜਿਹੜਾ ਹੋ ਗਿਆ ਆਪਣਾ, ਉਹਦੀ ਸਬਜ਼ੀ ਬਣਾ ਸਕਦੇ ਆਪਾਂ ਅੱਜ।
ਸਾਰੇ। ਹਾਂ ਹਾਂ, ਬਣਾ ਲਾ ਇੰਨਾ ਕਿ ਲੋਟ
ਕਿ ਹੋਰ ਬੜਾ ਕਰਨਾ ਜੇ ਉਹ?
ਜੋ ਵੀ ਇੱਕ ਇੱਕ ਦੀ ਕਿਆ ਬਣਾਉਂਗੇ ਸਬਜ਼ੀ?
ਇਹ ਮੈਨੂੰ ਇਹਦੇ ਘਰ ਦੇ ਬੈਂਗਣ ਦੀ ਸਬਜ਼ੀ ਖਾ ਲਈਏ। ਇਹ ਮੈਂ ਤੁਸੀਂ ਕੱਟੋ, ਮੇਰੇ ਹੱਥ ਵਾਸਤੇ ਗੱਲ ਨਹੀਂ ਹੈ।
ਬਣਾ। ਲੈ ਮੈਂ ਕੱਟ ਦਿੰਦੀ
ਨਾ ਇਹ ਕੱਟਣਗੇ।
ਮੇਰੀ ਸੁੱਕੀ ਸੁੱਕੀ ਆ, ਕੱਟ ਦੇ।
ਕਿਆ ਬਤਾਊਂ ਵੱਢਣਾ ਕੀ?
ਜਿਹੜੀ ਸੁੱਕੀਆਂ ਟਾਹਣੀਆਂ।
ਬਤਾਉਂਦੀਆਂ
ਹਾਂ, ਇਹ ਕੱਟ ਦੇ।
ਆ ਵੀ ਵਿੱਚ ਕੋਈ
ਕੱਟ ਜਾਈ ਪੱਟੇ ਤੇ
ਬਾਥੂ ਜੜ ਪੱਟ ਤੋਂ, ਹਾਂ, ਇਹਨੂੰ ਜੜ ਤੋਂ ਪੱਟੋ, ਜੜ ਤੋਂ ਪੱਟੋ।
ਬਸ ਪੱਟਣਾ ਉਹ ਵੱਡੇ ਦੇਣਾ।
ਫਿਰ ਹੋ ਜਾਣਾ ਨੇ ਫਿਰ।
ਤੁਸੀਂ ਸਮਝਦੇ ਨਹੀਂ ਹੈਗੇ ਵੀ ਜੜ ਤੋਂ ਐ ਵੀ ਦੁਬਾਰੇ ਨਾ ਹੋਵੇ ਤਾਂ ਪੱਟਣੇ ਆ।
ਪਤਾਉਣੇ ਦਾ ਇੱਥੇ ਜਿਹੜਾ
ਇਹ ਤਾਂ ਮੇਨ ਟਾਹਣੀ ਆ ਬੜੀ ਆਹ ਜਿਹਦੇ ਨਾਲ ਬੰਨਿਆ ਹੋਇਆ।
ਇਹ ਸੁੱਕੀ ਹੋਈ ਹੈ ਜੀ,
ਹਾਂ, ਨਹੀਂ, ਸੁੱਕੀ ਵੀ ਹੋਵੇ ਜਰਾ ਉੱਪਰ ਤੇ ਵੱਢ, ਉੱਪਰ ਤੇ ਉੱਪਰ ਤੇ
ਲੈ, ਇੱਧਰ ਦੀ ਵੱਢ ਦੋ, ਫਿਰ ਇੱਕੋ ਰਹੇਗੀ।
ਆ ਵੀ ਵੱਢ ਦੇ। ਥੱਲੇ ਦੇ ਬਸ। ਕੋਈ ਨਾ, ਹੁਣੇ ਹੋ ਜਾਣੇ ਬਥੇਰੇ ਬਤਾਉ, ਆਪਣਾ ਸਰ ਜਾਏਗਾ ਨਾ।
ਫੁੱਟ ਜਾਣਾ ਜੀ।
ਲੈ ਜੀ, ਇਹਨੂੰ ਅਸੀਂ ਬੰਨਾ, ਹੁਣ ਕਿਆ ਕਰਾਂ? ਬੰਨ ਦੇਣਾ।
ਬੰਨਣੀ ਤੇ ਹੁਣ ਲੋੜ ਤਾਂ ਹੈ ਨਹੀਂ ਇਹਨੂੰ।
ਕੀ ਹੋ ਗਿਆ?
ਇਹਨਾਂ ਕੱਢ, ਇਹਨਾਂ ਨੂੰ ਬਤਾਉ ਲੱਗੂਗਾ।
ਇਹਨਾਂ ਨੂੰ
ਹਾਂ ਹਾਂ।
ਮੈਂ ਤਾਂ ਆਇਆ ਵੀ ਥੱਲੇ ਆ ਉਹ,
ਨਹੀਂ,
ਉਹ ਥੱਲੇ ਤੋਂ ਨਹੀਂ ਘੜੀ ਜਾਊਗੀ ਥੱਲੇ ਦੀ ਫਿਰ ਬਸ।
ਸੁੱਕਿਆ ਹੋ ਜਾਣਾ।
ਮੈਂ ਥੱਲੇ ਕਰਕੇ ਵੱਢ ਤੇ।
ਇਹ ਤਾਂ ਮੈਂ ਕਹਿੰਦੀ ਕਿੰਨੇ ਸਾਲ ਹੋ ਗਏ ਉਸ ਬੂਟੇ ਨੂੰ ਬਤਾਊਂ ਨੂੰ।
ਹਾਂ, ਇਹ ਪਹਿਲੀ ਵਾਰ ਜਦੋਂ ਲਾਇਆ ਸੀ ਮੈਨੂੰ ਉਦੋਂ ਦਾ ਹੀ ਚੱਲ ਰਿਹਾ ਨਾ।
ਹਾਂ, ਹੋਰ ਪੱਤਾ ਲਾਇਆ ਵਾ, ਇਹ ਉਹੀ ਚੱਲ ਰਿਹਾ।
ਤਾਂ ਇਹ ਕਹਿੰਦੇ ਵੀ ਪਹਿਲੇ
ਬਤਾਊਂ ਸੋਹਣਾ ਲੱਗਦਾ, ਬਸ ਸਬਜ਼ੀ ਸੋਹਣੀ ਬਣ ਜੂਗੀ।
ਮੈਂ ਕਿਹਾ ਉਧਰ ਵੀ ਇਹਦੇ ਨਾਲ ਦੇ ਬਤਾਊਂ ਹੈ, ਉਹ ਬਾਅਦ ਚ ਲੱਗਿਆ ਹੋਇਆ।
ਨਹੀਂ, ਉਹ ਹੋਰ ਆ, ਉਹ ਬਾਅਦ ਚ ਲਾਇਆ।
ਉਹ ਵੀ ਕਹਿੰਦੇ ਹਰ ਸਾਲ ਇਹੀ ਆਪੇ ਹੁੰਦਾ।
ਹਾਂ,
ਆ ਵੀ ਲੈ ਲਾ, ਆ ਵੀ ਮਿਲਾ ਪੁਰਾਣਾ ਹੀ ਆ।
ਹਾਂ, ਇਹ ਪੁਰਾਣਾ ਬੂਟਾ। ਮੈਨੂੰ ਤਾਂ ਗਲੋ ਵਾਲੀ ਬੇਲ ਤੋਂ ਉੱਪਰ ਹਰੀ ਹੋ ਗਈ, ਫਿਰ ਮੈਂ ਬੇਲ ਪੱਟੀ ਵੀ ਆ।
ਆਹ ਕੀ ਹੁੰਦਾ ਜਿਹੜਾ ਪਾਸ ਫੇਲ ਹੁੰਦਾ ਕਿੱਥੇ ਹੈ? ਮੈਨੂੰ ਕੈਚ ਕਰਨਾ ਚਾਹੁੰਦੀ ਐ।
ਹੂੰ। ਇਹਨੂੰ
ਉਹ ਨਹੀਂ ਹੁੰਦੇ ਫੇਲ, ਛੋਟੇ ਹੁੰਦੇ ਫੇਲ ਪਾਸ ਹੱਥ ਤੇ ਬਿਠਾਉਂਦੇ ਹੁੰਦੇ ਸੀ।
ਹੁਣ ਟੋਕਰੀ ਲੈ ਆਉਂਦੀ, ਲੈ ਕੇ ਦੌੜਨੇ ਤੇ
ਆ ਬੈਠਾ ਇਹ, ਆ ਬੈਠਾ ਦੇਖੋ।
ਝੁੱਗੀ ਬਣ ਜਾਏ।
ਇਹ ਅਸੀਂ ਵੀ ਹਾਂ ਜੇ ਕਿਹਨੂੰ ਕਹਿੰਦੇ ਫੇਲ ਪਾਸ, ਜੇ ਤਾਂ ਮਤਲਬ ਫੇਲ ਪਾਸ ਕਹੀ ਜਾਂਦੇ ਤੇ ਵੀ ਹਾਂ ਜੇ ਭਾਈ ਫੇਲ ਤੋਂ ਉੜ ਗਿਆ ਤਾਂ ਫੇਲ ਹੈ, ਜੇ ਪਾਸ ਤੇ ਉੜ ਗਿਆ ਤਾਂ ਪਾਸ ਹੈ ਨਾ।
ਆ ਤੇ ਜੀਤਾ।
ਉਹ ਦਿਓ ਢੇਰ ਜੇ ਤੇ ਲਾ ਦੋ।
ਮੈਂ ਲਾ ਦਾਂਗੀ ਫਿਰ ਅੱਗ ਲੱਗ ਫਿਰ।
ਉਧਰ ਵੀ ਢੋਲ ਵਾਲੇ ਸਮਾਨ ਨੂੰ ਵੀ ਅੱਗ ਲਾਉਣ ਵਾਲੀ ਹੋਈ ਵੀ ਅੱਜ।
ਆਂਦੀ ਲੈ ਲਈ ਕੁੜੀ।
ਹਲਦੀ ਦੀ ਹਾਂ, ਹੁਣੇ ਲੈ ਜਾਓ ਚੱਕ ਕੇ ਉਧਰ ਥੋੜੀ ਜੀ।
ਆਹੋ, ਟੋਕਰੀ ਲਿਆਂਦੀ ਮੈਂ ਕਹਿੰਦੀ ਮੈਂ ਵੇਚ ਲਊ।
ਮੈਂ ਬਸ ਤੋੜ ਲੇਗੀ ਉਹ ਜਿੰਨੇ ਉਹ ਬਹੁਤ ਹੈ।
ਨਾ ਭੁਰਜੀ ਨਹੀਂ ਬਣਾਉਣੀ।
ਕੱਲ ਦੇ ਨਹੀਂ ਪਈ ਹੈਗੀ ਆਪਣੇ ਤੋੜੇ ਹੋਏ।
ਥੋੜੇ ਜਿਹੇ ਖਾਓ। ਉਹ ਤਾਂ ਥੋੜੇ ਜਿਹੇ।
ਮੈਂ ਤਾਂ ਟੋਕਰੀ 'ਚ ਰੱਖਿਆ ਹੀ ਇਹ। ਮੈਨੂੰ ਇਹ ਵੀ ਅੱਜ ਫੇਰ ਥੋੜੀ ਹਰੀ ਭੁਰਜੀ ਖਾ ਲਾਂਗੇ।
ਆ ਵੀ ਘੱਟ ਦੇ ਬੂਟਾ ਜਿਹਾ, ਆ ਵੀ ਹੋਈ ਹੈ।
ਆ ਗੱਬੇ।
ਆ ਖੜਾ ਨਹੀਂ ਬੂਟਾ ਜਿਹਾ।
ਆਓ ਮਿਰਚਾਂ ਇਹ।
ਹਾਂ, ਇੱਕ ਨੇ ਖਿੱਚ ਤੇ ਚੜੇ।
ਮਿਰਚਾਂ ਆ ਇਹ।
ਨਹੀਂ, ਮਿਰਚਾਂ ਨਹੀਂ ਹੈਗੀਆਂ, ਆਪਾਂ ਬੋਲਨੇ।
ਆਹਾ।
ਆਹੋ, ਤੂੰ ਵਾਲਾ।
ਜੜ ਤੋਂ ਖਿੱਚਿਓ ਫਿਰ। ਹਾਂ।
ਅੱਛਾ, ਮੈਨੂੰ ਐਂ ਤਾਂ ਮਿਰਚਾਂ ਦਾ ਬੂਟਾ ਕਿਤੇ। ਹਾਂ, ਤਾਂ ਚੱਪਲ ਕੋਲੇ ਹੈ, ਇਹਨੂੰ ਲੱਗੇ ਹੋਏ।
ਰਸੋਈ ਵਾਲਾ ਵੀ ਖੋਲ। ਤੇਰੇ ਭਾਜੀ ਨਹੀਂ ਖੋਲੇ, ਮੈਂ ਨਹੀਂ ਖੋਲਦੀ।
ਨਹੀਂ, ਫਿਰ ਠੀਕ ਆ, ਹੁਣ ਮੈਂ ਕਿਹਾ ਇਹ ਵੀ ਖੋਲੇ ਹੋਏ ਨੇ ਸ਼ਾਮ ਨੂੰ।
ਮੈਂ ਫਿਰ ਅੰਦਰ ਖੋਲਦੀ ਨਹੀਂ, ਮੈਂ ਫਿਰ ਇੰਨਾ।
ਹਮ ਸੇ ਹਵਾ ਤਾਂ ਲੱਗ ਲੈਣ ਦੋ ਤੇ ਨਾ ਹਵਾ।
ਲਓ ਜੀ।
ਆ ਰਸੋਈ ਵਾਲਾ ਵੀ ਖੋਲ ਦੇ।
ਖੋਲੇ ਹੋਏ ਵੀ।
ਨਾ, ਇੱਧਰ ਬਾਹਰ ਲਾ।
ਅੱਛਾ, ਹਾਂਜੀ। ਇਹ ਹਾਂ, ਬਹੁਤ ਪੁਰਾਣੀ ਕੁਰਸੀਆਂ ਨੇ, ਭਾਰੀ ਕਿੰਨੀਆਂ ਹੁੰਦੀਆਂ ਤੇ ਨਾ। ਵਧੀਆ
ਪਹਿਲਾਂ ਬੁਣੀਆਂ ਵੀ ਤੇ ਫਿਰ ਹੱਥ ਦੀ ਲਾਤੀ ਤੇਰੇ ਚ।
ਤੇ ਨਾ ਵਧੀਆ ਲੱਕੜ ਦੀਆਂ ਨੇ।
ਨਲਕਾ।
ਇੱਕ ਨਾਲ ਕਾ ਪਿਆ ਲੈ।
ਅੱਛਾ।
ਇਹ ਆਪਣਾ ਉੱਧਰਲਾ ਨਲਕਾ ਹੈ ਘਰ ਵਾਲਾ।
ਲੋ ਵੀ ਜੱਟ ਨੇ ਪੱਟ ਦਾ ਨਲਕਾ।
ਜਿਵੇਂ ਨਹੀਂ, ਜਿਵੇਂ ਸਨੀ ਦਿਓਲ ਨੇ ਪੱਟਿਆ ਤਾਂ ਕਹਿੰਦਾ ਐਂ ਕਾਕਾ ਮਾਰਿਆ ਪੱਟ ਕੇ।
ਹਾਂ, ਘਰ ਵਾਲਾ ਨਲਕਾ ਹੈ।
ਤੇ ਨਲਕੇ ਨੂੰ ਵੀ ਗਾਹਾਂ ਨਿਆਣਿਆਂ ਨੇ ਪੁੱਛਿਆ ਕਰਨਾ ਵੀ ਇਹ ਕਿਆ ਚੀਜ਼ ਆ ਇਹ।
ਨਲਕਾ ਲੱਗਿਆ ਹੋਇਆ।
ਹਾਂ, ਹੋਰ।
ਨਹੀਂ, ਆਪਣੇ ਉਧਰ ਬਹੁਤ ਸੋਹਣਾ ਲੱਗਿਆ ਤਾਂ ਮੈਂ ਦੇਖਿਆ ਬਾਅਦ ਚ।
ਹੈਗਾ ਏ, ਹਾਂ।
ਜਿਹੜੀ ਹੁਣ ਤੋਂ ਗਾਹਾਂ ਵਾਲੀ ਪੀੜ੍ਹੀ ਆਉਣੀ ਆ, ਉਹਨੂੰ ਤਾਂ ਨਲਕੇ ਬਾਰੇ ਪਤਾ ਹੀ ਨਹੀਂ ਹੋਣਾ ਵੀ ਨਲਕਾ ਹੁੰਦਾ ਕੀ ਆ।
ਹਾਂ, ਹੁਣ। ਹਾਂ। ਇਹ ਦੋ ਹੋ ਸੀ ਬੈਠਕਾਂ ਨਾ। ਅੱਛਾ, ਫੋਟੋ ਪਈਆਂ ਨੇ। ਇਹ ਦੋਨਾਂ ਚ ਇਹ ਸੌਣ ਵਾਲੇ ਰੂਮ ਤੇ ਕਮਰੇ।
ਹਾਂ।
ਮੈਂ ਕਿਹਾ ਇਹ ਬੈਠਕਾਂ ਦੀ ਆ, ਮਟਕਿਆਂ ਚ ਕਿਆ ਨੇ?
ਕੁਝ ਵੀ ਖਾਲੀ ਆ।
ਮਟਕੇ ਆ ਤੇਰੇ ਹੁਣ ਤਾਂ ਖਾਲੀ ਪਏ ਆ।
ਖਾਲੀ ਪਿਆ।
ਲੈ, ਕੱਲੇ ਕੱਲੇ ਤਰ੍ਹਾਂ ਦੇ ਮਟਕੇ।
ਅੱਗੇ ਤਾਂ ਜਿਹੜੇ ਉਹ ਥੱਲੇ ਹੁੰਦੇ ਉਹਨਾਂ ਚ ਮਤਲਬ ਸਿਰਕਾ ਸੁਰਕਾ ਵੀ ਬਣਾਉਂਦੇ ਹੁੰਦੇ ਤੇ।
ਨਹੀਂ, ਇਹਨੇ ਗੁੜ ਪਾਉਂਦੇ ਹੁੰਦੇ ਤੇ ਪਤਾ ਨੀ ਕਿਵੇਂ
ਹਾਂ।
ਹੂੰ।
ਆ। ਬਾਪੀ ਦੀ ਬੱਸ ਵਾਲੇ ਸ਼ੀਸ਼ੇ ਪਏ।
ਅੱਛਾ, ਹਾਂਜੀ।
ਆ ਵੀ ਬੱਸ ਦੀ ਆ ਉਹ।
ਆ ਬੱਸ ਵਾਲੀ ਜਾਲੀ ਪਈ ਹੈ ਲੈ ਲੈਣ ਦੀ।
ਹਾਂ।
ਅੱਗੇ ਸਾਡੇ ਤਾਂ ਵੀ ਕੋਈ ਕੋਠੀਆਂ ਜਿਹੀ ਬਣਾਈ ਹੁੰਦੀ ਸੀ ਗੁੜ ਗੜ ਰੱਖਣ ਨੂੰ, ਹਨੀ ਮਿੱਟੀ ਆ ਬਣਾਈ ਦੁਕਾਨ ਦੇ ਨਾਲ।
ਹਾਂ, ਬੜੇ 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 ਤੇ ਆ ਮਧਾਣੀ ਦਾ ਹੈ।
ਤੇ ਨਾ ਕੋਠੀਆਂ ਬਣੀਆਂ ਹੋਈਆਂ ਦੀਆਂ।
ਆ ਦੇਖ ਮਧਾਣੀ ਦਾ ਪੱਖਾ। ਦੁੱਧ ਰਿੜਕਣ ਨਹੀਂ ਹੁੰਦੀ ਸੀ ਪਹਿਲਾਂ।
ਹਾਂ ਹਾਂ।
ਪਾਣੀ ਚੱਲੀ ਜਾਂਦੀ ਹੈ, ਭਰ ਜੂਗਾ।
ਨਹੀਂ, ਫਿਰ ਪਾਣੀ ਬਾਅਦ ਚ ਖੁੱਲਾ ਰਹਿ ਜਾਂਦਾ ਹੈ।
ਬੰਦ ਕਰ ਦੇ।
ਬਾਅਦ ਚ ਫਿਰ ਰੌਲਾ ਪੈਂਦਾ, ਫਿਰ ਪਾਣੀ ਪਾਣੀ ਹੋ ਜਾਂਦਾ ਵਿਹੜੇ 'ਚ।
ਇੱਧਰ ਪਾਤਾ ਲਾ ਸਾਨੂੰ ਹੈ ਨਾ।
ਹਾਂ, ਬਸ ਲਸਣ ਤਾਂ ਹੁਣ ਲਸਣ ਤਾਂ ਹੁਣ ਪੱਟਣਾ ਹੀ ਆਪਾਂ ਨੇ ਫਿਰ
ਇਹ 'ਚ- ਇਹਦੇ ਵਿੱਚ ਹੀ ਹੋ ਜਾਣਾ ਜੀ।
ਠੀਕ ਆ।
ਬਾਅਦ ਚ ਵੀ ਸੁੱਕੇ ਨੇ, ਪਾਣੀ ਇਹਨੂੰ ਲਾਉਣਾ ਨਹੀਂ ਨਾ ਆਪਾਂ ਨੇ।
ਬਈ ਅੰਗੂਰਾਂ ਦੀ ਵੇਲ ਤੇ ਤਾਂ ਵਾਕਈ ਭਾਗ ਲੱਗਿਆ ਵਾ।
ਆ ਜੰਮੇ ਇਹ ਗੁਰਪ੍ਰੀਤ ਵੇਲ ਭਿੰਡੀਆਂ ਦੇ।
ਹਾਂ, ਸੋ ਜਿਹੜੇ ਬੀਜ ਲਾਏ ਤੇ ਨਾ।
ਆ ਜਾਂਦੇ ਨੇ ਕੱਕੜੀਆਂ ਕੁਕੜੀਆਂ ਇਹ ਜੰਮੇ।
ਇੱਕ ਕੱਕੜੀਆਂ ਤੇ ਇੱਕ ਖੀਰੇ ਤੇ।
ਵਿੱਚੇ ਸਾਰਾ ਕੁਝ ਇਹਦੇ।
ਬਸ ਐਤਕੀ ਸਾਰੇ ਨਿਹਾਲ ਕਰਾਇਓ ਕੱਕੜੀਆਂ ਖਿਲਾ ਕੇ।
ਆ ਭਿੰਡੀਆਂ ਜੰਮੇ ਯਾਰ ਵੀ ਇੱਕ ਦੋ ਕੁ ਬੀਜ ਜੰਮੇ।
ਹੋਰ ਸਿੱਟ ਜਿਓ ਬੀਜ।
ਲਾਉਂਗੀ ਉਧਰ ਲਾਉਂਗੀ ਇੱਕ ਤੇ ਆਏ ਲਾਈਨ ਜੀ ਕਰਨੀ।
ਚਲੋ ਜੀ, ਫਿਰ ਚਲੋ ਘਰ ਨੂੰ ਉੱਧਰ ਨੂੰ।
ਚਲੋ ਜੀ ਚਲੋ।